ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅੱਜ ਸੰਗਤਾਂ ਨੂੰ ਅਸੀਂ ਦਿਖਾ ਰਹੇ ਹਾਂ ਜੀ ਤਖ਼ਤ ਦਮਦਮਾ ਸਾਹਿਬ ਜੀ, ਗੁਰਦੁਆਰਾ ਸਾਹਿਬ ਤਲਵੰਡੀ ਸਾਭੋ ਕੀ। ਤੇ ਇਹ ਜਿਹੜਾ ਮਨਾਰਾ ਤੁਸੀਂ ਦੇਖ ਰਹੇ ਆ ਜੀ ਤਲਵੰਡੀ ਸਾਭੋ ਕੀ ਵਿਖੇ ਜੀ, ਜਿਹੜੀ ਵਿਸਾਖੀ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ ਬਾਈ ਜੀ। ਇਸ ਜਗ੍ਹਾ ਤੇ ਜਦੋਂ ਵਿਸਾਖੀ ਆਉਂਦੀ ਹੈ ਨਾ, ਤੇ ਬੜੀ ਸ਼ਰਧਾ ਦੇ ਨਾਲ ਇਹ ਦਿਨ ਬਾਬਾ ਜੀ ਦਾ ਮਨਾਇਆ ਜਾਂਦਾ ਹੈ ਜੀ। ਤੇ ਵੀਰ ਸਾਡੇ ਮਾਝੇ ਦੀ ਧਰਤੀ ਤੋਂ ਵੀਰ ਸਾਡੇ ਨਾਲ ਪਹੁੰਚੇ ਜੀ, ਸਾਰੇ ਵੀਰ। ਤੇ ਇਹ ਜਿਹੜੇ ਸਾਰੇ ਵੀਰ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਉਹਨਾਂ ਵੱਲੋਂ ਬੱਸ ਭੇਜੀ ਗਈ ਆ। ਤੇ ਜਿਹੜੇ ਸਾਰੇ ਨੌਜਵਾਨ ਵੀਰ ਤੇ ਮੁੰਡੇ ਤੇ ਜਿਹੜੇ ਵੀ ਵੀਰ ਆਮ ਆਦਮੀ ਦੇ ਪ੍ਰਧਾਨ ਆ ਜੀ, ਤੇ ਨਾਲ ਨੌਜਵਾਨ ਵੀਰਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਤੇ ਗੁਰੂ ਘਰ ਦੀਆਂ ਪ੍ਰਾਪਤੀਆਂ ਕਰਨ ਪਹੁੰਚੇ ਆ ਜੀ, ਗੁਰੂ ਘਰ ਆਪਦੀਆਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀਆਂ ਕਰਨ ਪਹੁੰਚੇ ਆ ਜੀ। ਤੇ ਬਾਕੀ ਥੋੜੀ ਜੀ ਜਾਣਕਾਰੀ ਆਪਾਂ ਨੂੰ ਦੇ ਦੇਣਗੇ ਬਾਬਾ ਜੀ ਹੁਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਥੋੜੀ ਜਿਹੀ ਚਾਨਣਾ ਪਾਓ ਜਿੰਨਾ ਕੁ ਇਹ ਕਿਹੜੀ ਜਗ੍ਹਾ ਅੱਜ ਪਹੁੰਚੇ ਤੇ ਕੀ ਗੁਰਦੁਆਰਾ ਸਾਹਿਬ ਦਾ ਨਾਂ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਜੀ ਜਗ੍ਹਾ ਵਾ ਤਖ਼ਤ ਦਮਦਮਾ ਸਾਹਿਬ ਤਲਵੰਡੀ ਸਾਭੋ। ਇੱਥੇ ਵਿਸਾਖੀ ਬਹੁਤ ਭਾਰੀ ਲੱਗਦੀ ਹੈ ਤੇ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਨੇ ਇੱਥੇ ਆਣ ਕੇ ਡੇਰੇ ਲਾਏ ਸੀ ਤੇ ਬਾਬਾ ਦੀਪ ਸਿੰਘ ਜੀ ਵੀ ਇੱਥੇ ਉਹਨਾਂ ਨੇ ਤਪੱਸਿਆ ਕੀਤੀ ਆ। ਇੱਥੋਂ ਅਰਦਾਸ ਬੇਨਤੀ ਕਰਕੇ ਮੁੜ ਕੇ ਮਾਝੇ ਨੂੰ ਗਏ ਆ।
ਮਾਝੇ ਨੂੰ ਚਲਾਣੇ ਪਾਏ।
ਹਾਂਜੀ, ਮਾਝੇ ਨੂੰ।
ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ ਜੀ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਣਾ ਨੇ ਜੀ, ਬਾਬਾ ਜੀ ਹੋਣਾ ਨੇ ਇੱਥੇ ਦਮ ਲਿਆ ਸੀ ਆਣ ਕੇ ਜਦੋਂ ਜੰਗ ਚੱਲੀ ਸੀ। ਵਾਹਿਗੁਰੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਸਾਰੀ ਬਾਬਾ ਜੀ ਤੋਂ ਮਾਝੇ ਧਰਤੀ ਨੂੰ ਤੁਰੇ, ਕਿਸੇ ਸਿੰਘ ਨੇ ਆਣ ਕੇ ਦੱਸਿਆ ਵੀ ਦਰਬਾਰ ਸਾਹਿਬ ਦੀ ਬੜੀ ਭਗਵਤੀ ਹੋ ਰਹੀ ਅੰਮ੍ਰਿਤਸਰ ਦਰਬਾਰ ਸਾਹਿਬ ਦੀ। ਇੱਥੇ ਫਿਰ ਅੱਸੀ ਪਚਾਸੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਫਿਰ ਮਾਝੇ ਨੂੰ ਚਾਲੇ ਪਾਏ। ਰਲਦੀਆਂ ਰਲਦੀਆਂ ਫੌਜਾਂ ਬਹੁਤ ਜ਼ਿਆਦੀਆਂ ਰਲ ਗਈਆਂ। ਮਾਝੇ ਜਾ ਕੇ ਕਹਿੰਦਾ ਲਕੀਰ ਮਾਰੀ ਵੀ ਜਿਹੜੇ ਸਿੰਘ ਨੇ ਸ਼ਹੀਦੀਆਂ ਪਾਉਣੀਆਂ ਵਾ ਤੇ ਲੀਕੋਂ ਪਾਰ ਹੋ ਜਾਓ। ਸਿੰਘ ਫਿਰ ਮਾਰ ਮਾਰ ਛਾਲਾਂ ਲੀਕ ਤੋਂ ਟੱਪ ਗਏ।
ਵਾਹ,
ਬਹੁਤ ਕੁਰਬਾਨੀ ਕੀਤੀ ਮਹਾਰਾਜ ਨੇ ਬੁੱਢੇ ਬਾਰੇ ਦੀ ਉਮਰ ਦੇ ਵਿੱਚ, ਅੱਸੀ ਪਚਾਸੀ ਸਾਲ ਦੀ ਉਮਰ ਦੇ ਵਿੱਚ ਖੰਡਾ ਖੜਕਾਇਆ, ਸਿੱਖਾਂ ਨੂੰ ਯਾਦ ਕਰਾਇਆ ਤੇ ਬਹੁਤ ਧਰਤੀ ਕਰਮਾਂ ਵਾਲੀ ਤੇ ਬਹੁਤ।
ਬਾਬਾ ਦੀਪ ਸਿੰਘ ਜੀ, ਵਾਹ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੇ ਆਪਾਂ ਯਾਦ ਕਰਦੇ ਹਾਂ ਤੇ ਥੋੜੇ ਦਿਨ ਪੋਹ ਪਿੰਡ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ ਨਾ, ਥੋੜੇ ਦਿਨ ਹੋ ਗਏ। ਬਾਕੀ ਬੇ ਮਾਝੇ ਦੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਇੱਥੇ ਪਹੁੰਚੀਆਂ ਜੀ। ਤੇ ਆਜੋ ਤੁਹਾਨੂੰ ਕਿਹੜਾ ਦਿਖਾ ਸਕਦੇ ਹਾਂ ਗੁਰਦੁਆਰਾ। ਐਨੂੰ ਚੱਲੀਏ ਕਿ ਐਨੂੰ ਚੱਲਣਾ? ਚਲਾ ਜਾਓ ਜੀ, ਤੁਹਾਨੂੰ ਸੰਗਤਾਂ ਨੂੰ ਨਾਲ ਦੀ ਨਾਲ ਆਪਾਂ ਹੈ ਪਿਛਾਂਹ ਜਾਣਾ ਵਾ।
ਚਲੋ ਜੀ, ਭੋਰਾ ਸਾਹਿਬ ਜੀ ਦੇ ਦਰਸ਼ਨ ਕਰਾ ਦਈਏ ਜੀ। ਬਾਬਾ ਦੀਪ ਸਿੰਘ ਜੀ ਨੇ ਲਕੀਰ ਖਿੱਚੀ ਸੀ ਵੀ ਜਿਹੜੇ ਯੋਧੇ ਲੜਾਈ ਲੜਨ ਵਾਲੇ ਆ ਨਾ, ਉਹ ਲੀਕੋਂ ਆਰ ਪਾਰ ਹੋ ਜਾਓ। ਜਿਹੜੇ ਯੋਧੇ ਲੜਨ ਵਾਲੇ ਵੀ ਉਹ ਲੀਕ ਖਿੱਚੀ ਸੀ ਵੀ ਜਿਹੜੇ
ਮਾਝੇ ਦੀ ਧਰਤੀ ਲੀਕ ਖਿੱਚੀ ਸਿੰਘਾਂ ਅਣਖ ਵਿਖਾਈ ਸੀ ਜੀ, ਬਾਬੇ ਦੀਪ ਸਿੰਘ ਨੇ ਅਣਖ ਵਿਖਾਈ ਸੀ ਵੀ ਦਰਬਾਰ ਸਾਹਿਬ ਦੀ ਭਗਵਤੀ ਹੋ ਰਹੀ, ਪੂਰ ਰਿਹਾ ਸੀਗਾ ਸਰੋਵਰ ਸਾਹਿਬ।
ਮਾਝੇ ਦੀ ਧਰਤੀ ਤੇ ਜੀ ਬਜ਼ੁਰਗਾਂ ਨੇ। ਹਾਂਜੀ, ਬਿਲਕੁਲ ਜੀ, ਬਿਲਕੁਲ
ਸਿੱਖਾਂ ਨੂੰ ਫਿਰ ਗਰਮੀਆਂ ਆਈਆਂ, ਸਿੱਖਾਂ ਨੇ ਚੜ੍ਹਦੀ ਕਲਾ ਕੀਤੇ, ਖੰਡਾ ਛਕਾਇਆ।
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਜਦੋਂ ਦਰਬਾਰ ਸਾਹਿਬ ਸਰੋਵਰ ਦੀ ਬੇਅਦਬੀ ਹੋ ਰਹੀ ਸੀ ਤੇ ਗੁਰੂ ਘਰ ਆਣ ਕੇ ਤੇ ਅਰਦਾਸ ਬੇਨਤੀ ਕੀਤੀ, ਬਾਬਾ ਜੀ ਆਪਣੇ ਗੁਰੂ ਘਰ ਦੀ ਬੇਅਦਬੀ ਹੋ ਰਹੀ, ਤੇ ਫਿਰ ਉਸ ਵਕਤ ਬਾਬਾ ਦੀਪ ਸਿੰਘ ਜੀ ਨੇ ਮਾਝੇ ਦੀ ਧਰਤੀ ਤੇ ਲਕੀਰ ਖਿੱਚੀ ਸੀ। ਆ ਭੋਰਾ ਸਾਹਿਬ ਆ, ਤੇ ਆਜੋ ਸੰਗਤਾਂ ਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਾ ਦਿੰਨੇ ਆ ਜੀ। ਆ ਜਿਹੜੀਆਂ ਸਾਰੀਆਂ ਸੰਗਤਾਂ ਬਾਈ ਜੀ ਮਾਝੇ ਤੋਂ ਦਰਸ਼ਨ ਕਰਨ ਪਹੁੰਚੀਆਂ ਨੇ ਜੀ। ਦੇਖੋ, ਜਿੰਨੀ ਕੁ ਬਾਈ ਜੀ ਸਾਨੂੰ ਜਾਣਕਾਰੀ ਬਾਈ ਦੱਸ ਰਿਹਾ ਬਾਬਾ ਜੀ ਹੁਣੀ, ਉਨੀ ਕੁ ਤੁਹਾਨੂੰ ਅਸੀਂ ਸਮਝਾ ਰਹੇ ਹਾਂ, ਕਿਉਂਕਿ ਜਿੰਨੀ ਕੁ ਜਾਣਕਾਰੀ ਬਿਲਕੁਲ ਸਹੀ ਦੱਸਾਂਗੇ ਜੀ, ਕਿਉਂਕਿ ਇਹ ਸਥਾਨ ਬਹੁਤ ਚੜ੍ਹਦੀ ਕਲਾ ਨਾਲ ਇੱਥੇ ਵਿਸਾਖੀ ਦਾ ਤਿਉਹਾਰ ਜਿਹੜਾ ਦੇਣਾ ਜੀ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ। ਤੇ ਬਾਕੀ ਆਜੋ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ ਜੀ। ਸੰਗਤਾਂ ਮਾਝੇ ਦੀਆਂ, ਤੇ ਬਾਬਾ ਦੀਪ ਸਿੰਘ ਜੀ ਨੇ ਜੇ ਲਕੀਰ ਖਿੱਚੀ ਸੀ ਮਾਝੇ ਦੀ ਧਰਤੀ ਤੇ। ਵਾਹਿਗੁਰੂ ਵਾਹਿਗੁਰੂ। ਆ ਦੇਖੋ ਜੀ, ਕਰੋ ਦਰਸ਼ਨ। ਮਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਜੀ ਕਾ ਤੇ ਵਾਹਿਗੁਰੂ ਮਾਹ ਧੰਨ ਧੰਨ
ਸਤਿਨਾਮ ਜੀ ਵਾਹਿਗੁਰੂ ਜੀ। ਸਤਿਨਾਮ।
ਕੀ ਇਹ ਭੋਰਾ ਸਾਹਿਬ ਦੇ ਦਰਸ਼ਨ ਕਰੋ ਜੀ, ਜਿੱਥੇ ਬਾਬਾ ਦੀਪ ਸਿੰਘ ਜੀ ਨੇ ਭਗਤੀ ਕੀਤੀ ਸੀ। ਛੋਲਿਆਂ ਦੇ ਦਾਣੇ ਚੱਬ ਕੇ ਤੇ ਇੱਕ ਘੜਾ ਰੱਖਿਆ ਸੀ ਪਾਣੀ ਦਾ ਜੀ, ਜਲ ਛਕ ਲੈਂਦੇ ਸੀ ਤੇ ਛੋਲੇ ਖਾ ਕੇ ਭਗਤੀ ਕੀਤੀ ਹੈ ਜੀ ਬਾਬਾ ਜੀ ਉਹਨਾਂ ਨੇ ਉਹਨਾਂ ਸਮੇਂ 'ਚ। ਭੋਰਾ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਮਹਾਰਾਜ, ਕਿਰਪਾ ਕਰੋ ਮਾਲਕਾ।
ਹਾਂ ਠੀਕ ਹੈ ਜੀ। ਵੀ ਆਜੋ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਾਏ ਜੀ, ਜਿੱਥੇ ਬਾਬਾ ਦੀਪ ਸਿੰਘ ਜੀ ਨੇ ਭਗਤੀ ਕੀਤੀ ਸੀ। ਕਿਉਂਕਿ ਜਦੋਂ ਆਪਾਂ ਭੋਰਾ ਸਾਹਿਬ ਦੇ ਵਿੱਚ ਜਾਂਦੇ ਹਾਂ ਜੀ ਦਰਸ਼ਨ ਲਈ ਤੇ ਨੈਟਵਰਕ ਬਾਈ ਜੀ ਬਿਲਕੁਲ ਉੱਡ ਜਾਂਦਾ ਹੈ ਜੀ। ਤੇ ਇੱਥੇ ਬਾਬਾ ਦੀਪ ਸਿੰਘ ਜੀ ਨੇ ਭਗਤੀ ਕੀਤੀ ਸੀ, ਛੋਲਿਆਂ ਦੇ ਦਾਣੇ ਚੱਬ ਕੇ ਤੇ ਆਪਣੇ ਰੱਬ ਨੂੰ, ਅਕਾਲ ਪੁਰਖ ਨੂੰ ਯਾਦ ਕੀਤਾ ਸੀ। ਹੋ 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 ਵਾਹਿਗੁਰੂ। ਤੇ ਆ ਵਾ ਬਾਈ ਜੀ ਜਿੱਥੇ ਭੋਰਾ ਸਾਹਿਬ ਬਣਿਆ, ਉੱਤੇ ਤਿਕਰਾ ਦੇਖ ਸਕਦੇ ਆ। ਇਸ ਜਗ੍ਹਾ ਤੇ ਆ ਭੋਰਾ ਸਾਹਿਬ ਦੇ ਉੱਤੇ ਬਣੀ ਹੋਈ ਹੈ ਜੀ ਬਾਬਾ ਜੀ ਦੀ ਜਗ੍ਹਾ।
ਦਰਸ਼ਨ ਬਾਹਰ ਕਰਕੇ ਭੋਰਾ ਸਾਹਿਬ ਕਰਕੇ ਬਾਹਰ ਆ ਗਏ।
ਤੇ ਸੰਗਤ ਹੁਣ ਭੋਰਾ ਸਾਹਿਬ ਤੋਂ ਸੰਗਤਾਂ ਬਾਹਰ ਆ ਰਹੀਆਂ ਜੀ, ਜਿੱਥੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜੀ।
ਵਾਹਿਗੁਰੂ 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 ਵਾਹਿਗੁਰੂ।
ਤੇ ਆਜੋ ਜੀ ਨਾਲ ਦੀ ਨਾਲ ਆ ਇੱਕ ਦਿਖਾ ਦੀ ਆਵੇ ਜੀ ਭੋਰਾ ਸਾਹਿਬ। ਭੋਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਸਿਮਰਿਆ ਕਰਾ ਕਰਦੇ, ਸਿਮਰਨ ਕਰਿਆ ਕਰਦੇ ਸਨ। ਇੱਥੇ ਹੀ ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਕੀਤੇ ਸੀ, ਜੋ ਚਾਰੇ ਤਖਤਾਂ ਨੂੰ ਭੇਜੇ ਗਏ ਸੀ ਜੀ। ਠੀਕ ਆ ਜੀ। ਤੇ ਆਜੋ ਜੀ ਨਾਲ ਦੀ ਨਾਲ।
ਆਜੋ ਜੀ ਵਾਹਿਗੁਰੂ ਜੀ, ਆਜੋ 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 ਵਾਹਿਗੁਰੂ ਜੀ।
ਚਲੋ ਜੀ ਜੋਧਿਓ ਚਲੋ। ਤੇ ਬਲਾਕ ਪ੍ਰਧਾਨ ਨਹੀਂ ਆਪਣੇ ਨਜ਼ਰ ਆ ਰਹੇ,
ਵਾਹਿਗੁਰੂ ਜੀ ਮੱਥਾ ਟੇਕਣ ਗਏ ਆ।
ਮੱਥਾ ਟੇਕਣ ਗਏ ਜੀ ਉਹ
ਦੀਵਾਨ ਵਾਲਾ ਇੱਥੇ ਦੀਵਾਨ ਲੱਗਦਾ ਜਦੋਂ ਵਿਸਾਖੀ ਲੱਗਦੀ ਆ ਇਸ ਜਗ੍ਹਾ ਤੇ।
ਇਸ ਜਗ੍ਹਾ ਤੇ ਜੀ। ਅੱਛਾ ਜੀ, ਇਸ ਜਗ੍ਹਾ ਦੀਵਾਨ ਲੱਗਦਾ ਜੀ ਜਦੋਂ ਵਿਸਾਖੀ ਦਾ ਦਿਨ ਆਉਂਦਾ ਜੀ। ਆਜੋ ਤੁਹਾਨੂੰ ਕਰਾਂ ਦਰਸ਼ਨ ਕਰਾ ਦਈਏ ਵੀ ਕਾਰ ਸੇਵਾ ਦਿੱਲੀ ਵਾਲੇ ਕੀ ਆਂਦੇ ਆ। ਬੁਰਜ ਸ਼ਹੀਦ ਬਾਬਾ ਦੀਪ ਸਿੰਘ ਜੀ ਬੁਰਜ ਬਣਿਆ ਜੀ ਪੁਰਾਤਨ ਦੇਖਣ ਲਈ। ਠੀਕ ਹੈ ਜੀ। ਤੇ ਆਜੋ ਕਿਹਨੂੰ ਚੱਲੇ ਛਕਦੇ ਆ ਫੁਲਕੇ, ਆਪਾਂ ਦਸ ਮਿੰਟ ਰੋਕ ਕੇ ਛਕਦੇ ਆ, ਤੁਰ ਫਿਰ ਲਈਏ।
ਗਾੜੀ ਲਾ ਖੜੇ ਤੇ
ਇੱਧਰ ਕਿੱਧਰ ਹੈਗੀ ਜਗ੍ਹਾ ਬਾਈ ਜੀ? ਆਹ ਬੁਰਜ ਆ ਜਿੱਥੇ ਆ ਤੁਸੀਂ ਦੇਖ ਸਕਦੇ ਆ ਬਾਬਾ ਜੀ ਉਹਨਾਂ ਦਾ ਬਣਿਆ ਬਾਬਾ ਦੀਪ ਸਿੰਘ ਜੀ ਦਾ ਬੁਰਜ। ਆਜੋ ਬਜ਼ੁਰਗੋ। ਦੋਸਤੋ ਅੱਜ ਤੁਹਾਨੂੰ ਸਾਬੋ ਕੀ ਤਲਵੰਡੀ ਤੋਂ ਉਹ ਜਗ੍ਹਾ ਦਿਖਾ ਰਹੇ ਆ ਜਿਹੜੇ ਜਨਤਾ ਨਾ ਸੰਗਤਾਂ ਤਰਸਦੀਆਂ ਇਸ ਜਗ੍ਹਾ ਨੂੰ ਵੀ ਦਰਸ਼ਨ ਦਿਦਾਰੇ ਹੋ ਸਕਣ। ਬਾਕੀ ਚਲੋ ਸਮਾਂ ਬਣਿਆ ਬੜਾ ਚਿਰ ਬਾਈ ਜੀ ਇੱਥੇ ਵੀ ਡਰਾਈਵਰੀ ਕਰਦੇ ਰਹੇ ਆ, ਪਰ ਸਮੇਂ ਤੋਂ ਬਿਨਾਂ ਬਾਈ ਜੀ ਜਦੋਂ ਵਾਹਿਗੁਰੂ ਨੇ ਲਿਖਤ ਲਿਖੀ ਹੋਵੇ ਨਾ ਉਦੋਂ ਹੀ ਹੀ ਬਣਦਾ ਇਹ ਸਮਾਂ। ਇੱਥੇ ਬਠਿੰਡੇ ਰਿਫਾਈਨਰੀ 'ਚ ਗੱਡੀ ਚਲਾਈ ਤੇ ਅੱਜ ਬਾਈ ਜੀ ਦਰਸ਼ਨ ਦਿਦਾਰੇ ਹੋ ਸਕਿਆ ਸੰਗਤਾਂ ਦੇ ਨਾਲ, ਬਹੁਤ ਵਧੀਆ ਲੱਗਿਆ ਜੀ।
ਬਾਕੀ ਆਜੋ ਨਾਲ ਦੀ ਨਾਲ ਤੁਹਾਨੂੰ ਕਰਾਂ। ਸੰਗਤਾਂ ਜਾ ਰਹੀਆਂ ਨੇ ਚਲਾਣੇ, ਸਭਰਾ ਦੀਆਂ ਸੰਗਤਾਂ
ਆਓ ਸੰਗਤਾਂ ਨੂੰ ਦਰਸ਼ਨ ਕਰਾ ਇੱਧਰ।
ਹੈਂ।
ਮੈਂ ਸੰਗਤਾਂ ਨੂੰ ਦਰਸ਼ਨ ਕਰਾਓ ਕਰਾਂ।
ਆਹੋ, ਇਹ ਬਾਹਰ ਕਿੱਧਰ? ਇਹ ਆਪਾਂ ਕਿਹੜੀ ਸਾਈਡ?
ਇੱਕ ਵਾਹਿਗੁਰੂ ਦੀ ਗੱਲ ਕਰਨ ਵਾਲੀ ਆ ਵੈਸੇ ਤੇ ਮੰਨ ਲਓ ਜਿਹੜਾ ਸਕੂਨ ਗੁਰੂ ਘਰ ਆਣ ਕੇ ਮਿਲਦਾ, ਇਹ ਗੁਰੂ ਘਰ ਹੀ ਮਿਲਣਾ ਹੁੰਦਾ।
ਹਾਂਜੀ
ਜਿਹੜਾ ਇੱਕ ਸਕੂਨ ਆ ਮੰਨ ਲਓ ਵੀ ਗੁਰੂ ਘਰ ਜਿਹੜਾ ਮਿਲਦਾ, ਹੋਰ ਕਿਤੇ ਨਹੀਂ ਮਿਲ ਸਕਦਾ।
ਬਿਲਕੁਲ ਜੀ, ਬਿਲਕੁਲ। ਸੱਜੇ ਹੱਥ ਆ ਤੁਹਾਡੀ ਫੋਟੋ ਆਊਗੀ, ਇਹ ਬੰਨੇ ਹੱਥ ਮੇਰਾ, ਇਹ ਬੰਨੇ ਆਓ।
ਹਾਂਜੀ ਹਾਂਜੀ।
ਇਹ ਨੌਜਵਾਨ ਵੀਰਾਂ ਦੇ ਆ ਵੀ ਜਿਹੜਾ ਸਕੂਨ ਗੁਰੂ ਘਰ ਆਣ ਕੇ ਮਿਲਦਾ ਨਾ, ਉਹ ਗੁਰੂ ਘਰ ਆਣ ਕੇ ਮਿਲਦਾ ਜੀ। ਸੱਚੀ ਗੱਲ ਆ ਨੌਜਵਾਨ ਬਾਈ ਜੀ, ਜਿੰਨਾ ਮਰਜ਼ੀ ਆਪਾਂ ਸਾਰਾ ਦਿਨ ਵੇਖੋ ਪਿੰਡਾਂ ਦੇ,
ਜਿੱਥੇ ਮਰਜੀ ਘੁੰਮ ਲਓ ਵੀਰ ਜੀ, ਇੱਥੇ ਰੱਬ ਨੇ ਜਿੱਥੇ ਜਗ੍ਹਾ ਬਣਾਈ ਨਾ, ਉੱਥੇ ਇੱਥੇ ਹੀ ਜਾਣਾ।
ਬਿਲਕੁਲ ਜੀ ਬਿਲਕੁਲ, ਲੂੰ ਕੰਡੇ ਖੜੇ ਹੋ ਜਾਂਦੇ ਜਿੱਥੇ ਇਤਿਹਾਸ ਹੋਵੇ ਨਾ ਕੋਈ ਵੀ।
ਹਾਂਜੀ
ਤੇ ਬਾਕੀ ਜਿਵੇਂ ਸਾਡੇ ਮਾਝੇ ਦੇ ਵਿੱਚ ਵੀ ਬਹੁਤ ਵੱਡਾ ਅੱਧਾ ਪਿੰਡ ਹਿਸਾਬ ਨਾਲ ਸਮਾਂ ਜਿਹੜਾ ਉੱਥੋਂ ਮਾਝੇ ਦਾ ਏਰੀਆ ਇਤਿਹਾਸਕ ਏਰੀਆ ਵਾ।
ਹਾਂਜੀ। ਸਾਰਾ ਤਰਨਤਾਰਨ ਜ਼ਿਲ੍ਹਾ ਹੀ ਸਾਰਾ ਇਤਿਹਾਸਿਕ ਆ ਵਾਹਿਗੁਰੂ।
ਤੇ ਹਾਂਜੀ ਹਾਂਜੀ ਇਤਿਹਾਸਕ ਆ ਜੀ।
ਮਾਤਾ ਸਾਹਿਬ ਕੌਰ ਦਾ, ਮਾਤਾ ਸੁੰਦਰ ਕੌਰ ਜੀ ਦਾ ਦਰਬਾਰ ਹੈ।
ਇਹ ਮਾਤਾ ਸਾਹਿਬ ਕੌਰ ਜੀ ਦਾ, ਵਾਹ ਠੀਕ ਆ ਜੀ, ਉਹ ਕਰਾਉਣੇ ਆ ਦਰਸ਼ਨ ਜੀ।
ਹਾਂ, ਮਾਤਾ ਸੁੰਦਰ ਕੌਰ ਜੀ ਦਾ।
ਆਜੋ ਆਜੋ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਦਾ ਦਰਬਾਰ ਦੇ ਦਰਸ਼ਨ ਕਰੋ ਜੀ। ਇਹ ਮਾਤਾ ਸਾਹਿਬ ਕੌਰ ਦਾ ਦਰਬਾਰ ਆ ਜੀ ਤੇ ਮਾਤਾ ਸੁੰਦਰ ਕੌਰ ਜੀ ਦਾ ਜੀ।
ਮਾਤਾ ਸੁੰਦਰ ਕੌਰ ਜੀ ਦੇ ਚਾਰ ਸਾਹਿਬਜ਼ਾਦੇ ਨਜ਼ਰ ਨਹੀਂ ਆ ਰਹੇ ਤਾਂ ਗੁਰੂ ਮਹਾਰਾਜ ਜੀ ਨੇ ਹਾਜ਼ਰ
ਗੁਰਦੁਆਰਾ ਸਾਹਿਬ ਮਾਤਾ ਕੌਰ ਜੀ ਦੀ, ਮਾਤਾ ਸੁੰਦਰ ਕੌਰ ਜੀ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹ ਪਵਨ ਸਥਾਨ ਗੁਰਦੁਆਰਾ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਦੀ ਯਾਦ ਵਿੱਚ ਸ਼ੋਭਿਤ ਹਨ।
ਇਸ਼ਾਰਾ ਕਰਕੇ ਬਚਨ ਕੀਤਾ। ਪੁਰਾਤਨ ਕੇ ਵਾਰ ਦੀਏ।
ਇਹ ਪਵਨ ਸਥਾਨ ਵਿਖੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਨ ਸਜਾਏ ਜਾਂਦੇ ਹਨ। ਜਦੋਂ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਦਿੱਲੀ ਤੋਂ ਸਿੱਖ ਸੰਗਤਾਂ ਨਾਲ ਆਏ ਸਨ, ਦੀਵਾਨ ਵਿੱਚ ਹਾਜ਼ਰ ਹੋ ਕੇ ਗੁਰੂ ਦੀ ਗੁਰੂ ਨੂੰ ਬੇਨਤੀ ਕੀਤੀ ਮਾਤਾ ਗੁੱਜਰ ਕੌਰ ਜੀ ਨੇ ਵੀ ਚਾਰ ਸਾਹਿਬ ਜ਼ਿਆਦੇ ਨਜ਼ਰ ਨਹੀਂ ਆ ਰਹੇ, ਤੇ ਗੁਰੂ ਮਹਾਰਾਜ ਨੇ ਨਜ਼ਰ ਖਾਲਸੇ ਵੱਲ ਇਸ਼ਾਰਾ ਕਰਕੇ ਬਚਨ ਕੀਤਾ। ਤੇ ਇਹ ਤੁਸੀਂ ਵੇਖ ਸਕਦੇ ਆ ਜੀ ਜਿਹੜਾ ਬਚਨ ਕੀਤਾ ਸੀ, ਪੁਰਾਤਨ
ਪੁਰਾਤਨ ਕੇ ਸੀਸ ਮੇ ਵਾਰ ਦੀਏ।
ਇੱਕ ਸੀ
ਸੁਤ ਚਾਰ ਵਾਰ ਸੁਤ
ਪੁਰਾਤਨ ਸੀਸ ਕੇ ਵਾਰ ਦੀਏ, ਸੁਤ ਚਾਰ ਚਾਰ ਮੋਏ ਤੋਂ ਕਿਆ ਹੁਆ,
ਕਈ ਹਜ਼ਾਰ।
ਜੀਵਤ ਕਈ ਹਜ਼ਾਰ।
ਬਾ
ਤੇ ਖਾਲਸਾ ਨੇ ਪੁੱਤਰ ਦੇ ਰੂਪ ਵਿੱਚ ਮਾਤਾ ਸਾਹਿਬ ਕੌਰ ਜੀ ਨੂੰ ਬਖਸ਼ ਨੂੰ ਬਖਸ਼ਿਆ।
ਜੀਵਤ ਕਈ ਹਜ਼ਾਰ। ਵਾਹ ਜੀ ਵਾਹ,
ਇਸ ਸਥਾਨ ਤੇ ਰਿਹਾਇਸ਼ ਵਜੋਂ ਤੰਬੂ ਲੱਗੇ ਹੁੰਦੇ ਸਨ।
ਬਿਲਕੁਲ ਜੀ। ਇਸ ਰਿਹਾਇਸ਼ ਦੇ ਪਹਿਲੋਂ ਬਾਬਾ ਜੀ ਵੇਖੋ ਬੜਾ ਤਕੜਾ ਇਤਿਹਾਸ ਆ ਜੀ, ਤੁਸੀਂ ਪੜ੍ਹ ਸਕਦੇ ਆ। ਬਾਕੀ ਇਹ ਤੁਹਾਨੂੰ ਬੋਰਡ ਆਪਾਂ ਦਿਖਾ ਦਿੱਤਾ ਜੀ ਜਿੰਨਾ ਕੁ, ਕਿਉਂਕਿ ਜ਼ਿਆਦਾ ਜਾਣੇ ਬੋਲਣ ਕਾਰਨ ਵਿੱਚ ਮਿਸਟੇਕ ਹੋ ਜਾਂਦੀ ਹੈ ਜੀ, ਤੇ ਤੁਸੀਂ ਆਪ ਵੇਖ ਸਕਦੇ ਆ।
ਇਹ ਅੱਜ ਦਾ ਮਾਤਾ ਸਾਹਿਬ ਕੌਰ ਜੀ ਦੇ ਸਥਾਨ ਦੇ ਤੁਹਾਨੂੰ ਕਰਾਈਏ ਦਰਸ਼ਨ। ਆਉਂਦਾ ਤੇਰੇ ਲਾਈਵ?
ਮੈਂ ਨਹੀਂ, ਉਹ ਤੈਨੂੰ ਦੱਸਣ ਤੇ ਗਿਆ।
ਚੱਲ ਲਿਆ ਕੱਢ ਇੱਥੇ Dilbag Randhawa ਪੇਜ ਕੱਢ। ਆ ਦੇਖੋ ਜੀ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਦੇ ਤੁਹਾਨੂੰ ਇਤਿਹਾਸ ਵੀ ਬਾਈ ਜੀ ਜਿੰਨਾ ਕੁ ਉੱਤੇ ਆਪਾਂ ਤੁਸੀਂ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਵਿੱਚ ਜੇ ਜੀ ਇੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜੀ। ਸੰਗਤਾਂ ਦੀ ਹਰ ਪੱਖੋਂ ਨਜ਼ਰ ਰੱਖੀ ਜਾਂਦੀ ਆ ਵੀ ਕਿਹੜਾ ਵੀ ਕਿਸੇ ਦੇ ਨਾਲ ਕੋਈ ਗਲਤ ਕੰਮ, ਜਿਵੇਂ ਕੋਈ ਪਰਸ ਜੇਬਾਂ ਕੱਟਣ ਵਾਲੇ ਬਾਈ ਜੀ ਬੜੇ ਫਿਰਦੇ ਹੁੰਦੇ, ਉਹਨਾਂ ਤੋਂ ਬਚ ਸਕੇ ਜੀ ਜੇਬ ਕਤਰੇ। ਤੇ ਆਜੋ ਜੀ, ਵਾਹਿਗੁਰੂ ਵਾਹਿਗੁਰੂ ਜੀ, ਆਜੋ ਤੁਹਾਨੂੰ ਮਾਤਾ ਜੀ ਦੇ ਵਾਹਿਗੁਰੂ ਮਾ ਸੱਚੇ ਵਾਹਿਗੁਰੂ ਸੰਤ ਸਾਹਿਬ ਕੌਰ ਜੀ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਰੋ ਕਿਰਪਾ ਦਾਤਾ ਤਨ ਤਨ। ਵਾਹਿਗੁਰੂ ਮਹਾਰਾਜ ਕਰੋ ਕਿਰਪਾ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਗਲ ਭਾਤ ਕਾਲੂ ਕਰੈ ਉਪਾਇਓ, ਜਨਮ ਮਰਨ ਮਨ ਮੋਹ ਭਜਾਇਓ। ਦੁਰ ਭਾਤ ਆਪ ਉਬਾਰਾ, ਨਾਨਕ ਹੱਥ ਨ ਪਾਇਆ ਵਾਰਾ। ਸ਼ਲੋਕ। ਤੇਰੀ ਸਾਹ ਭਗਵੰਤ ਤੇਰੇ ਸੱਚ ਸੰਤ ਹਰਿ ਦਾਸ। ਨਾਨਕ ਸੱਚ ਸੁਖ ਪਾਈਐ ਪਰੇ ਸੰਤਨ ਕੈ ਪਾਸ। ਪਉੜੀ ਸੱਸਾ ਸਤ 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 ਸੋ ਸਤ ਪੁਰਖ ਤੇ ਭਿੰਨ ਨ ਕੋ। ਸੋ ਸਰਨ ਪਰੈ ਜਿਹ ਪਾਇਨ, ਸਿਮਰ ਸਿਮਰ ਗੁਣ ਗਾਏ ਸੁਣਾਇਨ।
ਵਾਹਿਗੁਰੂ
ਸੰਸੈ ਸੰਸੈ ਭਰਮ ਪ੍ਰਗਟ ਪ੍ਰਗਟ ਪ੍ਰਤਾਪ ਸਭ ਵਿਆਪਤ।
ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੀ, ਚੜ੍ਹਦੀ ਕਲਾ।
ਸੋ ਸਭ ਦੇਹ ਭੁਗਤਨਹਾਰਾ, ਨਾਨਕ ਤਾ ਕੈ ਸਾਥ।
ਮੈਂ ਲਾਈਵ ਜਿਹਾ ਚਲੀ ਜਾਂਦਾ, ਮੈਂ ਬਾਹਰ ਚੱਲਦਾ, ਤੁਸੀਂ ਤਾਂ ਦੋ ਮਿੰਟ ਬਹਿ ਕੇ ਆ।